Patiala ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਸਮਾਣਾ ਸ਼ਹਿਰ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦੇਰ ਰਾਤ ਤੱਕ ਜਾ ਕੇ ਪ੍ਰਚਾਰ ਕਰ ਰਹੇ ਹੈ। ਕਿਸਾਨਾਂ ਨੂੰ ਉਹਨਾਂ ਦੀ ਕੱਸੀਆਂ ਰਾਹੀਂ ਪਾਣੀ ਮਿਲ ਰਿਹਾ ਹੈ, ਬਿਜਲੀ ਕਿਸਾਨਾਂ ਲੋਕਾਂ ਨੂੰ ਲਗਾਤਾਰ ਮਿਲ ਰਹੀ ਹੈ, ਜਿਹੜੀ ਮੁਫਤ ਬਿਜਲੀ ਹੈ, ਔਰ ਕਿਸਾਨਾਂ ਨੂੰ ਜਿਹੜੀ ਮੋਟਰਾਂ ਦੀ ਬਿਜਲੀ ਹੈ ਲਗਾਤਾਰ ਮਿਲੇਗੀ। ਕਿਸਾਨਾਂ ਦਾ ਵੀ ਕਹਿਣਾ ਹੈ ਔਰ ਮਜ਼ਦੂਰਾਂ ਦਾ ਵੀ ਕਹਿਣਾ ਹੈ ਵੀ ਸਰਕਾਰ ਜਿਹੜੇ ਕੰਮ ਕਰ ਰਹੀ ਹੈ, ਰੁਜ਼ਗਾਰ ਨੌਜਵਾਨਾਂ ਨੂੰ ਦੇ ਰਹੀ ਹੈ। ਹੁਣ ਆਉਣ ਵਾਲੀ 4 ਜੂਨ ਦੱਸੇਗੀ ਵੀ ਕਿਸ ਉਮੀਦਵਾਰ ਨੂੰ ਲੋਕ ਜਿਤਾ ਕੇ ਲੋਕ ਸਭਾ 'ਚ ਭੇਜਦੇ ਹੈ।
ਸਾਡੀ ਕੋਸ਼ਿਸ਼ ਹੈ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਅਸੀਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰੀਏ, ਡਾਕਟਰ ਬਲਬੀਰ ਦਾ ਪ੍ਰਚਾਰ ਕਰੀਏ ਔਰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ ਔਰ ਪੰਜਾਬ ਦੇ ਜਿਹੜੇ ਲਟਕੇ ਹੋਏ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਇੱਕ ਕਦਮ ਹੈ ਜਿਹੜਾ ਪੁੱਟਿਆ ਜਾਵੇ। ਸੋ ਪੰਜਾਬ ਦੇ ਲੋਕਾਂ ਦਾ ਬਹੁਤ ਸਾਰਾ ਜਿਹੜਾ ਹੈਗਾ ਰਿਸਪੌਂਸ ਮਿਲ ਰਿਹਾ ਔਰ ਲੋਕ ਵਧੀਆ ਜਿਹੜੇ ਹੈਗਾ ਰਿਸਪੌਂਸ ਦੇ ਰਹੇ ਨੇ ਔਰ ਚੰਗੀ ਗਿਣਤੀ ਨਾਲ ਜਿਹੜਾ ਜਿਤਾ ਕੇ ਲੋਕ ਸਭਾ ਦੇ ਵਿੱਚ, ਚਾਹੇ ਸਾਰੀ BJP ਆ ਕੇ ਪੰਜਾਬ 'ਚ ਬਹਿ ਜੇ, ਪੱਲੇ ਕੱਖ ਨਹੀਂ ਪੈਣਾ, ਸਿਰਫ ਖਾਲੀ ਖੜਕਣਾ ਸਾਰਾ ਕੁਝ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ। ਪਰ ਜੋ ਉਹਨਾਂ ਦੀ ਜਿਹੜਾ ਪ੍ਰਧਾਨ ਮੰਤਰੀ ਉਹਦੀ ਜੋ ਬੋਲਬਾਣੀ ਆ, ਜੋ ਕੋਈ ਵਿਜ਼ਨ ਹੈ, ਉਹਦੇ ਬਾਰੇ ਕਦੇ ਉਹਨਾਂ ਨੇ ਗੱਲ ਨਹੀਂ ਕੀਤੀ ਹੈ। ਉਹਨਾਂ ਨੇ ਹਮੇਸ਼ਾ ਕਦੇ ਮੰਗਲ ਸੂਤਰ ਦੀ ਗੱਲ ਹੋ ਗਈ, ਕਦੇ ਕੁਛ ਹੋ ਗਈ, ਕੋਈ ਜਾਣੀ ਇੱਕ ਪ੍ਰਧਾਨ ਮੰਤਰੀ ਜਿਹੜਾ ਉਹਦਾ ਮਤਲਬ ਹੁੰਦਾ ਕਿ ਅਸੀਂ ਅੱਗੇ ਕੀ ਕਰਾਂਗੇ, ਅਸੀਂ ਪਿੱਛੇ ਕੀ ਕੀਤਾ, ਐਦਾਂ ਤਾਂ ਕੋਈ ਗੱਲ ਹੀ ਨਹੀਂ ਕਰ ਰਹੇ। ਦੂਜੇ ਜਿਹੜੇ ਗ੍ਰਹਿ ਮੰਤਰੀ ਨੇ ਉਹ ਕਰ ਰਹੇ ਨੇ ਅਸੀਂ 4 ਤਰੀਕ ਤੋਂ ਬਾਅਦ ਸਰਕਾਰ ਤੋੜ ਦਾਂਗੇ ਪੰਜਾਬ ਦੀ। ਇਹ ਕਿਹੋ ਜਿਹੇ ਲੋਕ ਨੇ ਜਿਹੜੇ ਹਜੇ ਬਣੇ ਹੈ ਨਹੀਂ, ਪਹਿਲੀ ਸਰਕਾਰਾਂ ਤੋੜਨ ਤੇ ਲੱਗੇ ਹੋਏ ਨੇ। ਸੋ ਅਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੇ ਭਲੇ ਲਈ ਹਰ ਇੱਕ ਕਦਮ ਪੱਟ ਰਹੇ ਹਾਂ। ਦੇਖੋ, ਇਹ ਤਾਂ ਉਹੀ ਦੱਸ ਸਕਦੇ ਨੇ ਕਿ ਇਸ ਤਰ੍ਹਾਂ ਦਾ ਕਿੱਦਾਂ ਪਤਾ ਲੱਗਦਾ ਵੀ ਅਸਲੀ ਨਕਲੀ ਕਿਸਾਨ ਆ, ਕੀ ਗੱਲਬਾਤ ਆ। ਅਸੀਂ ਤਾਂ ਇੱਕੋ ਹੀ ਆ ਕਿ ਅਸੀਂ ਪੰਜਾਬ, ਸਾਰਾ ਪੰਜਾਬ ਆ ਜਿਹੜਾ ਉਹ ਸਾਡਾ ਆਪਦਾ, ਅਸੀਂ ਜੋ ਵੀ ਕੰਮ ਕਰਾਂਗੇ ਸਾਰੇ ਪੰਜਾਬ ਦੇ ਭਲੇ ਲਈ।
ਸਾਰੇ ਮਹਾਜਨਾਂ ਦਾ ਵਾਰਡ ਆ, ਕ੍ਰਿਸ਼ਨਾ ਬਸਤੀ ਬਹੁਤ ਪੁਰਾਣਾ ਵਾਰਡ ਆ। ਮੈਂ ਇੱਥੋਂ ਕਾਉਂਸਲਰ ਵੀ ਰਿਹਾ, ਮੈਂ ਅਗਰਵਾਲ ਸਭਾ ਪ੍ਰਧਾਨਗੀ ਲੜੀ ਤਾਂ ਮੈਨੂੰ ਬਹੁਤ ਵੱਡਾ ਯੋਗਦਾਨ ਰਿਹਾ। ਮੈਂ ਸਾਰੇ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ, ਕਿਉਂਕਿ ਇੱਥੇ ਮੰਤਰੀ ਜੀ ਦਾ ਆਪਣਾ ਦਫ਼ਤਰ ਆ, ਮੰਤਰੀ ਜੀ ਨੂੰ ਬੜਾ ਪਿਆਰ ਕਰਦੇ ਨੇ, ਕਿਉਂਕਿ ਨੀਚੇ ਲੈਵਲ ਤੇ ਚੱਲੇ ਹੋਏ ਨੇ, ਲੋਕਾਂ ਨੂੰ ਪਰਸਨਲ ਕੱਲੇ ਕੱਲੇ ਦਾ ਬਾਈ ਨੇਮ ਜਾਣਦੇ ਨੇ। ਇਸ ਕਰਕੇ ਮੈਂ ਸਾਰੇ ਵਾਰਡ ਨਿਵਾਸੀਆਂ ਦਾ, ਮੰਤਰੀ ਜੀ ਦਾ ਧੰਨਵਾਦ ਕਰਦਾ।
ਇਹਨਾਂ ਨੇ ਆਉਂਦੇ ਸਾਰ ਹੀ ਪਹਿਲੀ ਵਾਰ ਇਹਨਾਂ ਨੇ ਲੋਕਾਂ ਨੂੰ ਕਿਤੇ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ। ਮੈਂ ਇਸ ਕਰਕੇ ਉਹ ਜਿਸ ਦਿਨ ਮੇਰੇ ਦੋਹਤੇ ਨੂੰ ਨੌਕਰੀ ਮਿਲੀ 1 ਫਰਵਰੀ ਨੂੰ, ਉਸ ਵੇਲੇ ਤਾਂ ਮੈਂ ਇਹਨਾਂ ਨੂੰ ਆਪ ਫੋਨ ਕਰਦਾ ਸੀ, ਪਰ ਕੁਦਰਤੀ ਬਾਤ ਹੈ ਚੇਤਨ ਜੀ ਨਾਲ ਮੇਰਾ ਭਾਈਆਂ ਵਾਲਾ ਪਿਆਰ ਹੈ, ਇਹਨਾਂ ਨੇ ਮੈਨੂੰ ਆਪ ਹੀ ਫੋਨ ਕਰ ਲਿਆ ਕਿ ਪਿਆਰਾ ਤੇਰੇ ਘਰ ਚਾਹ ਪੀਣੀ ਹੈ। ਮੈਨੂੰ ਤਾਂ ਇੰਨਾ ਮੇਰਾ ਮਨ ਇਹਨਾਂ ਦੇ ਪ੍ਰਤੀ ਉਹ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।